ਇਹ ਝੋਨੇ ਵਾਲਾ ਕੀ ਚੱਕਰ ਹੈ ਜੀ? ਕਹਿੰਦੇ ਝੋਨਾ ਚੀਕਾਂ ਕਢਾਊ, ਇੱਕ ਪਾਸੇ ਕਹਿ ਰਹੇ ਆ ਵੀ ਝੋਨਾ ਲਾਓ ਨਾ, ਅਸੀਂ ਉਹਦੇ ਤੁਹਾਨੂੰ ਸਬਸਿਡੀ ਵਗੈਰਾ ਦੇਵਾਂਗੇ, ਦੂਜੇ ਪਾਸੇ ਕਹਿ ਰਹੇ ਕਿ ਝੋਨਾ ਸਾਡੇ ਕੋਲੇ ਸਾਂਭਣ ਨੂੰ ਥਾਂ ਨਹੀਂ। ਉਧਰੋਂ ਡੀ ਏ ਪੀ ਵਾਲਾ ਮਸਲਾ, ਖੇਤੀ ਨੀਤੀ ਤਾਂ ਜਦੋਂ ਆਊ ਜਾਂ ਉਹ ਵਰਕ ਕਰੂ ਵੇਖੀ ਜਾਊ, ਪਰ ਹੁਣ ਇਹ ਮਾਹੌਲ ਕੀ ਬਣਿਆ ਹੋਇਆ ਹੈ, ਹਾਲਾਤ ਕੀ ਬਣੇ ਹੋਏ ਆ ਆਪਣੀ ਖੇਤੀਬਾੜੀ ਦੇ?
ਦੇਖੋ, ਖੇਤੀਬਾੜੀ ਦੇ ਹਾਲਾਤ ਵਧੀਆ ਨੇ, ਝੋਨਾ ਠੀਕ ਆ, ਪਰਾਰ ਬਹੁਤ ਸੋਹਣਾ ਝੋਨਾ ਹੋਇਆ ਸੀਗਾ।
ਜੀ। ਹੂੰ।
ਐਤਕੀ ਵੀ ਝੋਨੇ ਦੇ ਆਸਾਰ ਜਿਹੜੇ ਆ ਬਹੁਤ ਅੱਛੇ ਆ, ਬਾਸਮਤੀ ਆ ਗਈ ਆ, ਸਭ ਕੁਝ ਠੀਕ ਠਾਕ ਆ।
ਜੀ।
ਗੱਲ ਤੇ ਫੇਰ ਹੋਇਆ ਨਾ ਬਾਜ਼ਾਰੀਕਰਨ, ਬਾਜ਼ਾਰੀਕਰਨ ਜਿਹੜਾ ਹੈ ਕਿ ਉਹ ਸਹੀ ਢੰਗ ਨਾਲ ਹੋ ਪਾਵੇਗਾ।
ਸਾਂਭਣ ਦੀ। ਜੀ। ਹੂੰ। ਹੂੰ ਹੂੰ।
ਦੇਖੋ, ਮਾਨ ਸਾਹਿਬ ਨੇ ਤੇ ਕੱਲ ਚਿੱਠੀ ਲਿਖ ਦਿੱਤੀ ਆ ਕੇਂਦਰ ਸਰਕਾਰ ਨੂੰ ਕਿ ਭਾਈ ਤੁਸੀਂ ਸਟਾਕ ਹੀ ਨਹੀਂ ਚੁੱਕ ਰਹੇ,
ਜੀ। ਹੂੰ।
ਸਟਾਕ ਹੀ ਨਹੀਂ ਚੁੱਕ ਰਹੇ ਤਾਂ ਇਸ ਵੇਲੇ ਘੱਟੋ ਘੱਟ ਸ਼ਾਇਦ ਡੇਢ ਸੌ ਲੱਖ ਮੀਟ੍ਰਿਕ ਟਨ ਦਾ ਕਿਹਾ ਕਿ ਤੁਸੀਂ ਚੁੱਕੋ ਝੋਨਾ।
ਜੀ।
ਤੇ ਹਾਂਜੀ, ਸਾਡਾ ਤੇ ਝੋਨਾ ਨਵਾਂ ਆਉਣਾ ਹੈ,
ਸਾਡਾ ਤੇ ਨਵਾਂ ਆਉਣ ਵਾਲਾ ਹੋ ਗਿਆ ਹੈ। ਜੀ।
ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਝੋਨਾ ਆਉਣਾ ਹੈ ਤੇ ਇੱਕ ਸੌ ਪੰਜਾਹ ਲੱਖ ਮੀਟ੍ਰਿਕ ਟਨ ਜਿਹੜਾ ਹੈ ਉਹ ਲਾਉਣਾ ਹੈ ਸ਼ੈਲਰਾਂ 'ਚ।
ਹੂੰ। ਜੀ ਪੈਂਡਿੰਗ ਪਿਆ ਹੈ। ਜੀ। ਹੂੰ। ਜੀ ਜੀ।
ਤਾਂ ਸਭ ਅਸੀਂ ਕਿੱਥੇ ਲਾਈਏ? ਚਿੱਠੀ 'ਚ ਉਹਨਾਂ ਨੇ ਆਪਣੀ ਗੱਲ ਜਿਹੜੀ ਆ ਉਹ ਰੱਖੀ ਹੈ ਕੇਂਦਰ ਦੇ ਸਾਹਮਣੇ, ਪਰ ਹੁਣ ਕੇਂਦਰ ਕੀ ਕਰਦੀ ਪਈ ਹੈ ਉਹ ਸਮਝ ਤੋਂ ਬਾਹਰ ਆ।
ਹੂੰ।
ਅਸੀਂ ਇੱਕ ਦਿਨ ਅੱਗੇ ਵੀ ਗੱਲ ਕੀਤੀ ਸੀਗੀ ਕਈ ਦਿਨ ਪਹਿਲਾਂ ਕਿ ਕਣਕ ਦੀ ਮੂਵਮੈਂਟ ਹੋ ਰਹੀ ਹੈ, ਝੋਨਾ ਕਿਉਂ ਨਹੀਂ ਤੋਰਿਆ ਜਾ ਰਿਹਾ ਸਟਾਕ ਚੋਂ?
ਜੀ ਜੀ। ਹੂੰ।
ਹੁਣ ਹੋਏਗਾ ਕੀ
ਜੀ।
ਅੱਗੇ ਜਾ ਕੇ? ਇੱਕ ਹੋਰ ਵੀ ਤੁਹਾਨੂੰ ਮੈਂ ਅਪਡੇਸ਼ਨ ਦੇਣੀ ਚਾਹਾਂਗਾ ਕਿ ਸ਼ਾਇਦ ਆੜ੍ਹਤੀਏ ਵੀ ਸਟ੍ਰਾਈਕ ਤੇ ਜਾ ਸਕਦੇ ਨੇ, ਕਿਉਂਕਿ ਮੈਂ ਕੱਲ ਸੁਣ ਰਿਹਾ ਸੀਗਾ ਕਿ ਜੋ ਢਾਈ ਫੀਸਦ ਉਹਨਾਂ ਦਾ ਕਮਿਸ਼ਨ ਕਹਿ ਲਓ ਕਿ ਉਸ ਨੂੰ ਕੱਟ ਮਾਰ ਕੇ ਦੋ ਕੀਤਾ ਗਿਆ।
ਹੂੰ। ਬਿਲਕੁਲ। ਜੀ। ਹੂੰ।
ਤੇ ਕੱਲ ਦੇ ਜਿਹੜੇ ਆੜ੍ਹਤੀਏ ਐਸੋਸੀਏਸ਼ਨ ਦੇ ਕਹਿ ਲਓ ਆਗੂ ਨੇ, ਉਹ ਇਸ ਗੱਲ ਤੋਂ ਬੜਾ ਖਫਾ ਨੇ ਕਿ ਯਾਰ ਵਧਾਉਣਾ ਤਾਂ ਕੀ ਹੈ, ਤੁਸੀਂ ਘਟਾਈ ਜਾਂਦੇ ਹੋ।
ਜੀ। ਘਟਾਈ ਜਾਂਦੇ ਹੋ, ਬਿਲਕੁਲ।
ਇਧਰੋਂ ਸਟਾਕ ਹੈ ਜਿਹੜਾ ਉਹ ਸ਼ੈਲਰ ਮਾਲਕਾਂ ਨੂੰ ਸਤਾ ਰਿਹਾ।
ਜੀ।
ਹੋਣਾ ਕੀ ਆ? ਸਭ ਮਾਨ ਸਾਹਿਬ ਹੋਰਾਂ ਨੇ ਉੱਥੋਂ ਤਾਰਾਂ ਖੜਕਾਉਣੀਆਂ ਹੁੰਦੀਆਂ, ਮੰਡੀ ਵਾਲੇ ਇੰਸਪੈਕਟਰਾਂ ਨੂੰ ਕਹਿਤਾ ਕਿ ਭਾਅ ਲਾ ਦਿਓ, ਲਾ ਦਿਓ।
ਹੂੰ। ਲਾ ਦਿਓ। ਹੂੰ।
ਉਹਨਾਂ ਨੇ ਭਾਅ ਲਾ ਦੇਣਾ ਤੇ ਮੁੜ ਕੇ ਬੋਰੀਆਂ ਭਰ ਜਾਣੀਆਂ, ਬਾਰਦਾਨਾ ਦਿੱਤਾ।
ਜੀ।
ਤੇ ਸਾਰੀ ਗੱਲ ਕਿੱਥੇ ਆ ਗਈ?
ਸਟੋਰੇਜ ਮੁੜ ਕੇ।
ਸਟੋਰੇਜ ਤੇ ਜਾਂ ਆੜ੍ਹਤੀਏ ਤੇ, ਕਿਉਂਕਿ ਉਹ ਤੇ ਆੜ੍ਹਤੀਏ ਤੇ ਕੋਟੇ 'ਚ ਚਲਾ ਗਿਆ ਨਾ, ਤੁੱਲ ਗਿਆ ਜਿਹੜਾ।
ਜੀ। ਹੂੰ ਹੂੰ ਹੂੰ। ਆਹੋ, ਤੂੰ ਸਾਂਭ ਹੁਣ ਪਹਿਲਾਂ।
ਤੇ ਰੌਲਾ ਫਿਰ ਕਿਹਦਾ ਕਿਹਦਾ ਪੈ ਗਿਆ? ਕਿਸਾਨ ਦਾ ਤੇ ਆੜ੍ਹਤੀਏ ਦਾ।
ਹੂੰ।
ਫੇਰ ਆਮੋ ਸਾਹਮਣੇ, ਜਾਂ ਕਹਿ ਲਓ ਕਿ ਕਿਸਾਨ ਤੇ ਸਰਕਾਰ, ਜਥੇਬੰਦੀਆਂ ਤੇ ਸਰਕਾਰ।
ਜੀ। ਬਿਲਕੁਲ ਬਿਲਕੁਲ।
ਤਾਂ ਉਹਦੇ ਵਿੱਚ ਵੀ ਕੀ ਆ ਕਿ ਜੇ ਸੜਕਾਂ ਮੱਲੀਆਂ ਜਾਣਗੀਆਂ, ਪ੍ਰਦਰਸ਼ਨ ਹੋਣਗੇ,
ਹੂੰ।
ਉਹਦਾ ਨੁਕਸਾਨ ਜਿਹੜਾ ਹੈ ਜਾਂ ਤੇ ਆਵਾਮ ਨੂੰ ਹੈ, ਤੁਹਾਨੂੰ ਮੈਨੂੰ ਖੱਜਲ ਹੋਵਾਂਗੇ, ਤੇ ਜਾਂ ਇੱਥੋਂ ਦੀ ਸਰਕਾਰ ਨੂੰ ਹੈ।
ਜੀ। ਬਿਲਕੁਲ। ਸਰਕਾਰ ਨੂੰ।
ਹੁਣ ਮਾਨ ਸਾਹਿਬ ਨੂੰ ਬਹੁਤ ਦੇਰ ਨਾਲ ਇਹ ਗੱਲ ਸਮਝ ਆਈ ਆ ਕਿ ਇਹ ਤੇ ਸਾਨੂੰ ਗੋਲ ਹੋ ਜਾਣਾ, ਮਤਲਬ ਕਿ ਜਥੇਬੰਦੀਆਂ ਆਉਣਗੀਆਂ ਸੜਕਾਂ ਤੇ, ਜਾਮ ਲੱਗ ਜਾਣੇ ਆ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ।
ਸ਼ੈਲਰ ਮਾਲਕ ਤੁਹਾਨੂੰ ਪਹਿਲਾਂ ਹੀ ਵਾਰ-ਵਾਰ ਵਾਰ-ਵਾਰ ਰਿਮਾਈਂਡ ਕਰਾਉਂਦੇ ਰਹੇ, ਤੁਸੀਂ ਉਦੋਂ ਜਾਗੇ ਹੀ ਨਹੀਂ, ਭੱਜੇ ਨਹੀਂ, ਨੱਠੇ ਨਹੀਂ।
ਜੀ ਜੀ।
ਉਹ ਹੁਣ ਪਤਾ ਨਹੀਂ ਕਿਉਂ ਢੀਠਤਾ ਨਾਲ ਚੱਲ ਰਹੇ ਕੇਂਦਰ ਵਾਲੇ।
ਹੂੰ।
ਤਾਂ ਇਹ ਤੇ ਕੰਮ ਖਰਾਬ ਹੋ ਜਾਣਾ ਸਾਹਿਬ
ਬਿਲਕੁਲ ਜੀ।
ਕਿ ਝੋਨਾ ਜਿਹੜਾ ਜੇ ਚੁੱਕਿਆ ਨਾ ਗਿਆ, ਕਿਸਾਨ ਜਿਹੜੇ ਆ ਉਹ ਜਾਂ ਆੜ੍ਹਤੀਆਂ ਨਾਲ ਜਾਂ ਸਰਕਾਰ ਨਾਲ ਖੈਬੜਨਗੇ, ਤੇ ਉਸ ਤੋਂ ਬਾਅਦ ਗੱਲ ਜਿਹੜੀ ਉਹ ਧਰਨੇ ਮੁਜ਼ਾਹਰਿਆਂ ਤੇ ਜਾਏਗੀ।
ਪਹਿਲਾਂ ਹੀ ਮੰਡੀਆਂ 'ਚ ਰੁਲਦਾ, ਫੇਰ ਔਖਾ ਹੋ ਜਾਣਾ ਕੰਮ। ਖੈਬਣਗੇ।
ਤੇ ਜੇ ਧਰਨੇ ਮੁਜ਼ਾਹਰੇ ਲੱਗਣਗੇ ਤੇ ਉਹ ਕਿਤੇ ਇੱਕ ਜਗ੍ਹਾ ਤੇ ਨਹੀਂ, ਕਿਉਂਕਿ ਮੰਡੀ ਤੇ ਥਾਂ ਥਾਂ ਤੇ ਆ।
ਜੀ ਜੀ ਜੀ। ਹੂੰ।
ਸੋ ਇਸ ਵਾਸਤੇ ਬਿਪਤਾ ਬਣ ਗਈ ਜੇ ਬਹੁਤ ਵੱਡੀ।
ਜੀ।
ਇਹ ਚਿੱਠੀ ਜਿਹੜੀ ਮਾਨ ਸਾਹਿਬ ਨੇ ਲਿਖੀ ਹੈ, ਤੋਂ ਪਹਿਲਾਂ ਕਟਾਰੂ ਚੱਕ ਮਿਲ ਕੇ ਆਏ ਸਨ, ਤੁਹਾਨੂੰ ਯਾਦ ਹੋਣਾ
ਹੂੰ, ਹਾਂਜੀ ਹਾਂਜੀ।
ਕੇਂਦਰੀ ਵਜ਼ਾਰਤ ਦੇ ਇੱਕ ਵਜ਼ੀਰ ਨੂੰ, ਸੰਬੰਧਿਤ ਕਹਿ ਲਓ ਕਿ ਮੰਤਰਾਲੇ ਦੇ ਵਜ਼ੀਰ ਨੂੰ।
ਹੂੰ।
ਤਾਂ ਇਹਦਾ ਮਤਲਬ ਹੈ ਕਿ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ।
ਜੀ ਜੀ। ਪਰ ਮੌਕੇ ਤੇ ਬੜਾ ਔਖਾ ਹੋ ਜਾਣਾ।
ਉਹ ਇਹੀ ਕਰਨਗੇ ਕਿ ਸਰਕਾਰ ਦਾ ਜਲੂਸ ਨਿਕਲੂ, ਇੱਥੋਂ ਵਾਲਿਆਂ ਦਾ ਜਲੂਸ ਨਿਕਲੂ।
ਹੂੰ। ਜੀ ਜੀ ਜੀ।
ਤੇ ਇੱਥੋਂ ਵਾਲਿਆਂ ਨੂੰ ਪਤਾ ਹੈ ਕਿ ਬਾਈ ਸਾਡੇ ਤੋਂ ਸਥਿਤੀ ਮੁੜ ਕੇ ਸੰਭਲਣੀ ਨਹੀਂ ਹੈ।
ਹੂੰ।
ਤਾਂ ਹੀ ਹੁਣ ਉਹ ਨਾ ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮਿਰਜੇ ਵੱਲ ਪਾਈਆਂ।
ਲੇਖ ਮਿਰਜ਼ੇ ਵੱਲ ਪਾਈਆਂ।
ਇੱਥੇ ਉਲਟ ਆ ਕਿ ਮਾਨ ਸਾਹਿਬ ਚਿੱਠੀਆਂ ਲਿਖ ਰਹੇ ਆ ਕਿ ਭਾਈ ਸਾਨੂੰ ਕੋਈ ਸਪੇਸ ਤੇ ਬਣਾ ਕੇ ਦਿਓ ਨਾ, ਇੰਨਾ ਝੋਨਾ ਜਿਹੜਾ ਹੁਣ ਘਰਾਂ ਦੀਆਂ ਛੱਤਾਂ ਤੇ ਥੋੜੀ ਰੱਖ ਦਿਓਗੇ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਸ਼ੈਲਰ, ਆੜ੍ਹਤੀਏ, ਕਿਸਾਨ, ਮੰਡੀਆਂ, ਇਹ ਸਾਰਾ ਕੁਝ ਆਪੋ ਵਿੱਚ ਦੀ ਜੁੜਿਆ ਹੈ।
ਹੂੰ। ਜੁੜਿਆ ਜੀ।
ਤੇ ਜੇ ਇਹਨਾਂ ਦੇ ਵਿੱਚ ਕੋਈ ਟੁੱਟ ਭੱਜ ਹੁੰਦੀ ਆ ਤਾਂ ਖੇਤੀ ਨੂੰ ਨੁਕਸਾਨ ਡੈਫੀਨਿਟਲੀ ਹੋਏਗਾ, ਸਿਆਸੀ ਨੁਕਸਾਨ ਤੇ ਫਿਰ ਹੁੰਦੇ ਹੀ ਨੇ ਇਹੋ ਜਿਹੇ ਮਾਮਲੇ 'ਚ।
ਹੂੰ। ਹੁੰਦੇ ਹੀ ਹੁੰਦੇ, ਬਿਲਕੁਲ।
ਰਹੀ ਗੱਲ ਡੀਏਪੀ ਦੀ, ਦੇਖੋ ਡੀਏਪੀ ਵੀ ਦੋ ਤਿੰਨ ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਕਿ ਐਤਕੀ ਸ਼ਾਰਟੇਜ ਆਏਗੀ।
ਕਟੌਤੀ ਹੈ ਜੀ।
ਉਹਦੇ ਕਈ ਕਾਰਨ ਨੇ, ਯੂਕਰੇਨ ਰਸ਼ੀਆ ਜੰਗ ਜਾਂ ਚਾਈਨਾ ਤੋਂ ਜਿਹੜੀ ਕਹਿ ਲਓ ਕਿ ਸਪਲਾਈ ਸੀ ਉਹ ਘਟ ਗਈ, ਹੁਣ ਇਹ ਕਿਸੇ ਹੋਰ ਮੁਲਕ ਤੋਂ ਕਰ ਰਹੇ ਨੇ ਸ਼ਾਇਦ, ਦੋ ਸ਼ਿਪ ਆ ਰਹੇ ਆ, ਉਹਦੇ ਚੋਂ ਕੋਈ ਥੋੜਾ ਬਹੁਤਾ ਹਿੱਸਾ ਮਿਲ ਜੇ ਤੇ ਮਿਲ ਜੇ, ਨਹੀਂ ਤੇ ਬਸ ਰੱਬ ਰਾਖਾ ਹੀ ਆ ਜੀ।
ਜੰਗ, ਹਾਂਜੀ ਹਾਂਜੀ। ਹੂੰ। ਜੀ। ਔਖਾ ਹੀ ਕੰਮ ਜੀ।
ਕਿਉਂਕਿ ਜਿੰਨੀ ਡੀਏਪੀ ਚਾਹੀਦੀ ਆ ਮੇਰੇ ਖਿਆਲ ਦੇ ਨਾਲ ਉਹਦਾ ਤੇ ਸਾਨੂੰ ਪੰਜਵਾਂ ਹਿੱਸਾ ਮਿਲ ਰਿਹਾ ਮਸਾਂ, ਚੌਥਾ ਕਿ ਪੰਜਵਾਂ ਹਿੱਸਾ ਮਿਲ ਰਿਹਾ ਜਿੰਨੀ ਸਾਡੀ ਖਪਤ ਹੈ ਸਾਲਾਨਾ।
ਜੀ। ਬਹੁਤ ਘੱਟ ਹੈ ਫਿਰ ਉਸ ਹਿਸਾਬ ਨਾਲ ਤਾਂ।
ਆ ਖਪਤ ਤੇ ਮੇਰੇ ਖਿਆਲ ਦੇ ਨਾਲ ਕੋਈ ਪੰਜ ਲੱਖ ਟਨ ਦੇ ਆਸ-ਪਾਸ ਹੋਏਗੀ ਸ਼ਾਇਦ, ਇਸ ਹਿਸਾਬ ਨਾਲ ਹੋਏਗੀ ਨਾ, ਜਾਂ ਮੀਟ੍ਰਿਕ ਟਨ ਦੇ ਹਿਸਾਬ ਨਾਲ ਹੋਏਗੀ।
ਹੂੰ। ਜੀ ਜੀ।
ਹੁਣ ਮੈਨੂੰ ਇਹਦਾ ਕਹਿ ਲਓ ਕਿ ਇਕਾਈ ਦਾ ਨਹੀਂ ਪਤਾ ਕੀ ਹੈ, ਪਰ ਘੱਟੋ ਘੱਟ ਆਪਾਂ ਮੋਟੇ ਤੌਰ ਤੇ ਮੰਨੀਏ ਕਿ ਚੌਥੇ ਪੰਜਵੇਂ ਹਿੱਸੇ ਦਾ ਫਰਕ ਹੈ, ਜਿੰਨੀ ਡਿਮਾਂਡ ਹੈ ਇੰਨੀ ਸਪਲਾਈ ਹੈ।
ਜੀ। ਹੂੰ ਹੂੰ।
ਤਾਂ ਹੁਣ ਗੱਲ ਕੀ ਹੈ ਕਿ ਆਲੂਆਂ ਦੇ ਥੱਲੇ ਵੀ ਤੁਹਾਨੂੰ ਪਤਾ ਹੀ ਆ ਡੀਏਪੀ ਪੈਂਦੀ ਹੈ, ਬਹੁਤ ਜ਼ਿਆਦਾ ਦੁਆਬੇ 'ਚ ਉਹਦੀ ਖਪਤ ਹੁੰਦੀ ਹੈ।
ਡੀਏਪੀ ਪੈਂਦੀ ਹੈ, ਬਿਲਕੁਲ। ਹੂੰ ਹੂੰ।
ਉਹ ਤੋਂ ਤੁਰੰਤ ਬਾਅਦ ਆ ਗਿਆ ਕਣਕ ਦਾ ਵੇਲਾ, ਤੇ ਕਣਕ ਵੇਲੇ ਵੀ ਡੀਏਪੀ ਹੈ।
ਜੀ। ਡੀਏਪੀ ਚਾਹੀਦੀ ਹੈ, ਬਿਲਕੁਲ।
ਸੋ ਇਸ ਕਰਕੇ ਸਮੱਸਿਆਵਾਂ ਕਈ ਨੇ, ਕਈ ਸਮੱਸਿਆਵਾਂ।
ਹੂੰ
ਜੇ ਆੜ੍ਹਤੀਏ ਮੰਨ ਲਓ ਖੜੇ ਪੈਰ ਕੋਈ ਸਟ੍ਰਾਈਕ ਵਗੈਰਾ ਕਰ ਦਿੰਦੇ ਨੇ ਤੇ ਤਦ ਵੀ ਤੇ ਸਮੱਸਿਆਵਾਂ ਹੋਣਗੀਆਂ ਨਾ।
ਸਮੱਸਿਆ ਤਾਂ ਸਾਰਾ ਕੁਝ ਖਿਲਰ ਜਾਣਾ ਮਿੰਟੂ, ਜਿਵੇਂ ਇੱਕ
ਤਾਂ ਬਿਲਕੁਲ ਇਹ ਗੱਲਾਂ ਜਿਹੜੀਆਂ ਨੇ ਉਹ ਜ਼ਿਆਦਾਤਰ ਕੇਂਦਰ ਦੇ ਅਧਿਕਾਰ ਖੇਤਰ ਦੀਆਂ ਹੈ, ਆਪਣੀ ਸਰਕਾਰ ਕੋਲ ਸੀਮਤ ਅਧਿਕਾਰ ਨੇ।
ਹੂੰ
ਪਰ ਮੈਨੂੰ ਗਿਲਾ ਇਸ ਗੱਲ ਦਾ ਆ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਈ ਹਫ਼ਤੇ ਪਹਿਲਾਂ ਦੱਸੀਆਂ ਜਾ ਰਹੀਆਂ ਸੀ, ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ ਸੀ, ਤੁਸੀਂ ਪਤਾ ਨਹੀਂ ਕਿਹੜੀਆਂ ਗੋਲੀਆਂ ਖਾ ਕੇ ਸੌਂਦੇ ਜੇ ਕਿ ਜਦੋਂ ਮੇਲਾ ਲੁੱਟ ਜਾਂਦਾ ਫਿਰ ਤੁਹਾਨੂੰ ਹੋਸ਼ ਆਉਂਦੀ ਆ।
ਪਤਾ ਸੀ ਜੀ। ਹੂੰ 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 ਹੂੰ
ਰੱਬ ਦਾ ਵਾਸਤਾ, ਸਿਹਤ ਦਾ ਖਿਆਲ ਰੱਖੋ, ਪੰਜਾਬ ਦਾ ਖਿਆਲ ਰੱਖੋ।
ਬਿਲਕੁਲ, ਪੰਜਾਬ ਨੂੰ ਤੁਹਾਡੀ ਬਹੁਤ ਲੋੜ ਹੈ ਭਾਈ ਇਸ ਟਾਈਮ, ਕਿ ਨਹੀਂ?
ਐਵੇਂ ਹਾਂਜੀ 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 ਬਿਲਕੁਲ। ਬੋਤਲਾਂ ਤੁਹਾਨੂੰ ਲੱਗਦੀਆਂ ਤੇ ਘਬਰਾਹਟ ਪੰਜਾਬ ਨੂੰ ਹੋਣ ਲੱਗ ਜਾਂਦੀ ਹੈ ਕਿ ਸਾਡਾ ਕੀ ਬਣੂ ਹੁਣ।
ਹੂੰ ਜੀ ਜੀ ਬਿਲਕੁਲ ਬਿਲਕੁਲ। ਇੱਧਰ ਪੰਜਾਬੀ ਜੀ ਕਹਿ ਰਹੇ ਨੇ ਕਿ ਜਾਪਾਨ ਵਿੱਚ ਜਿਹੜੀ ਰਾਈਸ ਦੀ ਡਿਮਾਂਡ ਬਹੁਤ ਹੈ, ਕਹਿੰਦੇ ਐਕਸਪੋਰਟ ਕਰ ਦੇਣਾ ਚਾਹੀਦਾ। ਉਹਦਾ ਵੀ ਹੁਣ ਦੇਖੋ ਆਪਣੇ ਤਾਂ ਜੇ ਕੇਂਦਰ ਨਾਲ ਹੀ ਸੈੱਟ ਨਹੀਂ ਆ ਰਿਹਾ, ਗਾਂਹ ਇਹ ਕਿਵੇਂ ਸੈੱਟ ਕਰਦੇ ਆ। ਤੇ ਲਲਿਤ ਜੀ ਦੱਸ ਰਹੇ ਕਿ ਇਸ ਵਾਰ ਜਿਹੜੇ ਸ਼ੈਲਰ ਮਿਲਰ ਆ ਉਹਨਾਂ ਨੂੰ ਘਾਟਾ ਬਹੁਤ ਪਿਆ, ਕਹਿੰਦੇ ਉਹਨਾਂ ਨੇ ਝੋਨਾ ਦੇਖੋ ਹੁਣ ਲਵਾਉਣਾ ਕਿ ਨਹੀਂ ਲਵਾਉਣਾ।
ਹਾਂਜੀ, ਪਿਛਲੀ ਵਾਰ ਵੀ ਕੁਝ ਸ਼ੈਲਰ ਮਾਲਕ ਜਿਹੜੇ ਸੀਗੇ ਉਹ ਹਰਿਆਣੇ ਤੱਕ ਲੈ ਕੇ ਗਏ ਨੇ ਝੋਨਾ।
ਹੂੰ
ਸੋ ਇਸ ਕਰਕੇ ਸਪੇਸ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਤਾਂ ਘਾਟਾ ਕਿੰਨਾ ਕੁ ਚਿਰ ਸਹੇਗਾ ਕੋਈ ਇੰਡਸਟਰੀ ਵਾਲਾ?
ਜੀ ਬਿਲਕੁਲ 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 ਬਿਲਕੁਲ।
ਇਹ ਇਹਨਾਂ ਨੇ ਲਿਮਟਾਂ ਚੱਕੀਆਂ ਹੁੰਦੀਆਂ ਨੇ ਸਰ, ਕਿਸੇ ਨੇ ਕੋਈ ਵੀਹ ਲੱਖ ਦੀ, ਕਿਸੇ ਨੇ ਇੱਥੋਂ ਤੱਕ ਕਿ ਦਸ ਦਸ ਬਾਰਾਂ ਬਾਰਾਂ ਕਰੋੜ ਦੀ ਲਿਮਟ ਚੁੱਕੀ ਹੁੰਦੀ ਹੈ ਗਾਂ ਸ਼ੈਲਰ ਤੇ।
ਹੂੰ
ਸੋ ਬੜੇ ਇਹ ਆਪਾਂ ਨੂੰ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਆਪਾਂ ਨੂੰ ਦੂਰ ਦੇ ਢੋਲ ਬੜੇ ਸੁਹਾਵਣੇ ਲੱਗਦੇ ਨੇ, ਪਰ ਜਿਹੜੇ ਕੰਮਕਾਰ ਚਲਾਉਂਦੇ ਆ ਨਾ ਸਰ, ਉਹਨਾਂ ਨੂੰ ਪਤਾ ਹੈ।
ਬਿਲਕੁਲ ਜੀ, ਬਿਲਕੁਲ ਸੁਹਾਵਣੇ ਲੱਗਦੇ ਆ ਇਹ, ਬਿਲਕੁਲ ਇੰਟਰਲਿੰਕਡ ਚੀਜ਼ਾਂ ਨੇ ਮਿੰਟੂ ਜੀ ਸਾਰੀਆਂ, ਬਿਲਕੁਲ।
ਉਹ ਆਂਹਦੇ ਹੁੰਦੇ ਨਾ ਕਿ ਵੱਡੇ ਸਿਰ ਵੱਡੇ ਸਿਰਾਂ ਦੀਆਂ ਵੱਡੀਆਂ ਸਿਰ ਪੀੜਾਂ ਹੁੰਦੀਆਂ ਨੇ।
ਜੀ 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 ਕਹਿੰਦੇ ਬਈ ਸ਼ੈਲਰ ਮਿਲਰਾਂ ਦੀਆਂ ਜਿਹੜੀਆਂ ਡਿਮਾਂਡਸ ਆ ਉਹਨਾਂ ਵੱਲ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਤੇ ਚਰਨਜੀਤ ਜੀ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਵੀ ਪੰਜਾਬ ਸਰਕਾਰ ਦਾ ਜਲੂਸ ਕਢਾਉਣ ਤੇ ਲੱਗੀ ਹੋਈ ਹੈ।
ਬਸ ਇਹਨਾਂ ਕਢਾਉਣਾ ਰਲ ਮਿਲ ਕੇ।
ਹੂੰ ਜੀ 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 ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ ਮਿੰਟੂ ਜੀ। ਇੱਕ ਪਿਛਲੇ ਦਿਨੀ ਆਪਾਂ ਖਬਰ ਵੀ ਕੀਤੀ ਸੀ ਕਿ ਹਾਈ ਕੋਰਟ ਨੇ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਐਨ ਐਸ ਏ ਵਧਾਇਆ ਹੋਇਆ ਸੀ।